Amritpal ਦੇ ਉੱਤੇ ਬਹੁਤ ਇਲਜ਼ਾਮ ਲੱਗੇ ਨੇ ਕਿ ਉਹ ਅੰਦਰ ਬੈਠ ਕੇ ਨਸ਼ਾ ਕਰਦਾ ਜੀ, ਗੋਲੀਆਂ ਲੈਂਦਾ ਹੈ, ਦੂਜਾ ਫੀਮ ਖਾਂਦਾ ਹੈ, ਉਹਦੇ ਸਾਥੀਆਂ ਨੇ ਇਲਜ਼ਾਮ ਲਾਏ ਜੀ। ਇਹ ਕਿਵੇਂ ਸਥਿਤੀ ਬਣਾਈ ਜਾ ਰਹੀ ਹੈ ਜੀ? ਕੀ ਸੱਚ ਹੈ ਇਹਦੀ ਕੀ?
ਹੈ ਕਿ ਸਰਕਾਰ ਜਾਂ ਸਾਡੇ ਕੋਈ ਪੋਲੀਟੀਕਲ ਜਿਹੜੀਆਂ ਧਿਰਾਂ ਵੀ ਅੱਗੇ ਵੀ ਵਿਚਰਦੀਆਂ, ਜਿਨ੍ਹਾਂ ਨੂੰ ਆਪਣਾ ਰਾਜ ਪਾ ਕੇ ਉਹਨਾਂ ਕੋਲ ਖੁੱਸਿਆ, ਉਹ ਦੁਬਾਰਾ ਪ੍ਰਾਪਤ ਕਰਨਾ ਚਾਹ ਰਹੀਆਂ, ਜਿਹੜੀਆਂ ਕਰ ਰਹੀਆਂ, ਇਹਨਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਕੋਲ ਖੁੱਸ ਸਕਦਾ। ਇਹੋ ਜਿਹੇ ਇਲਜ਼ਾਮ ਲਾਏ ਜਾ ਰਹੇ ਕਿ ਉਹ ਉਹ ਨਸ਼ੇ ਜੀ, ਉਹ ਫਲਾਨਾ ਨਸ਼ਾ ਕਰਦਾ, ਢੀਂਗੜਾ ਕਰਦਾ। ਮੇਰਾ ਖਿਆਲ ਹੈ ਕਿ ਇੱਕ ਜੇਲ੍ਹ 'ਚ ਬੈਠਾ ਹੋਇਆ ਬੰਦੇ ਨੂੰ ਸਾਰੀਆਂ ਚੀਜ਼ਾਂ ਉੱਥੇ ਅਵੇਲੇਬਲ ਹੋ ਰਹੀਆਂ ਤੇ ਸਰਕਾਰ ਕੀ ਕਰ ਰਹੀ ਹੈ?
ਹੂੰ ਇਹ ਵੀ ਇਲਜ਼ਾਮ ਲੱਗਿਆ ਸੀ ਕਿ ਪੈਸਾ ਹੀ ਬਹੁਤ ਬਣਾਇਆ, ਕਿ ਜਿਹੜੀ ਇਹ ਵਾਰਸ ਪੰਜਾਬ ਜਥੇਬੰਦੀ ਚੱਲੀ ਸੀ ਉਸ ਦੇ ਵਿੱਚ ਪੈਸਾ ਬਹੁਤ ਬਣਾਇਆ Amritpal ਨੇ।
ਅਠਾਰਾਂ ਮਾਰਚ ਤੋਂ ਬਾਅਦ 'ਚ ਉਹਨਾਂ ਨੇ ਸਾਡੇ ਘਰ ਦੀ, ਸਾਡੇ ਜਿਹੜੇ ਰਿਸ਼ਤੇਦਾਰਾਂ ਦੀ ਇੱਕ ਇੱਕ ਜਗ੍ਹਾ ਦੀ ਤਲਾਸ਼ੀ ਲਈ, ਸਭ ਕੁਝ ਕੀਤਾ। ਉਦੋਂ ਵੀ ਲੋਕ ਕਹਿ ਰਹੇ ਸੀ ਜੀ ਇਹਨਾਂ ਕੋਲ ਪੈਂਤੀ ਕਰੋੜ ਆ ਜੀ, ਕੋਈ ਪਚਾਸੀ ਕਰੋੜ ਆ, ਤੇ ਉਦੋਂ ਤਾਂ ਕੁਝ ਨਹੀਂ ਲੱਭਾ।
ਦੇਖਿਆ ਹੋਣਾ Kangna Ranaut ਦਾ ਬਿਆਨ ਆਇਆ ਕਿ ਪੰਜਾਬ ਤੋਂ ਨਸ਼ਾ ਹਿਮਾਚਲ ਵੱਲ ਨੂੰ ਆ ਰਿਹਾ ਹੈ, ਕਿ ਪੰਜਾਬ ਕਰਕੇ ਸਾਡਾ ਹਿਮਾਚਲ ਬਰਬਾਦ ਹੋ ਰਿਹਾ ਹੈ।
ਨਸ਼ਾ ਤੇ ਪਤਾ ਨਹੀਂ ਕਿੱਧਰੋਂ ਕਿੱਧਰੋਂ ਆ ਰਿਹਾ, ਗੁਜਰਾਤ ਤੋਂ ਆ ਰਿਹਾ, ਕਿੱਧਰੋਂ ਕਿੱਧਰੋਂ ਆ ਰਿਹਾ, ਦਿੱਲੀ ਚੋਂ ਆ ਰਿਹਾ, ਬਣ ਕਿੱਥੇ ਰਿਹਾ, ਰਾਜਸਥਾਨ ਚੋਂ। ਲਈ ਸਾਡੀ ਕੌਮ ਨੂੰ ਉਹਨੇ ਵਿਵਾਦਾਂ 'ਚ ਰਹਿਣ ਵਾਸਤੇ ਜਾਂ ਸਾਡੀ ਕੌਮ ਨੂੰ ਹਮੇਸ਼ਾ ਟਾਰਗੇਟ, ਕਦੀ ਕਿਸਾਨਾਂ ਨੂੰ, ਕਦੀ ਸਾਡੀਆਂ ਕਿਸਾਨ ਬੀਬੀਆਂ ਨੂੰ, ਤੇ ਜੇ ਉਹਨੂੰ ਉਹਦਾ ਇੱਕ ਪ੍ਰਸ਼ਾਦ ਵੀ ਮਿਲਿਆ ਸੀ।
ਖਡੂਰ ਸਾਹਿਬ ਤੋਂ ਐਮਪੀ Amritpal ਸਿੰਘ ਦੇ ਮਾਤਾ ਪਿਤਾ ਅੱਜ ਨਿਊ ਚੰਡੀਗੜ੍ਹ ਦੇ ਬਲਾਕ ਮਾਜਰੀ ਗੁਰਦੁਆਰਾ ਸਾਹਿਬ ਪਹੁੰਚੇ ਨੇ। ਉਹਨਾਂ ਦਾ ਸੰਗਤਾਂ ਵੱਲੋਂ ਸਨਮਾਨਿਤ ਕੀਤਾ ਗਿਆ। ਗੱਲਬਾਤ ਕਰਨ ਲਈ ਪਿਤਾ ਜੀ ਸਾਡੇ ਨਾਲ ਨੇ। ਬਾਪੂ ਜੀ, ਜਿਸ ਤਰੀਕੇ ਨਾਲ ਐਮਪੀ Amritpal ਸਿੰਘ ਖਡੂਰ ਸਾਹਿਬ ਤੋਂ ਜਿੱਤੇ ਨੇ, ਤਾਂ ਤਰਨਤਾਰਨ ਦੀ ਜਿਮਨੀ ਚੋਣ ਵੀ ਹੈ ਹੁਣ, ਉਸ ਦੇ ਵਿੱਚ ਕਿਸ ਤਰੀਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬਲਾਕ ਮਾਜਰੀ ਦੇ ਗੁਰੂ ਘਰ 'ਚ ਸਾਨੂੰ ਤੁਸੀਂ ਮਾਣ ਬਖਸ਼ਿਆ, ਅਸੀਂ ਪਹਿਲਾਂ ਤਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਕੌਮ ਨੂੰ ਦਰਦ ਰੱਖਣ ਵਾਲੇ, ਕੌਮ ਨੂੰ ਪਿਆਰ ਕਰਨ ਵਾਲੇ ਸਾਰੇ ਜੱਟ ਸੱਜਣਾਂ ਨੇ ਇਹ ਬੜੀ ਸਿਰਤਾ ਦਿਖਾਈ ਆ, ਸਾਡੇ ਨੂੰ ਬਹੁਤ ਇੱਥੇ ਆਉਣ 'ਤੇ ਮਾਣ ਬਖਸ਼ਿਆ। ਇਹਦੇ ਵਾਸਤੇ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਅਸੀਂ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਉਹਨਾਂ ਨੇ ਬਹੁਤ ਵੱਡਾ ਤਾਦਾਦ 'ਚ ਉਦੋਂ ਵੀ ਮੇਰੇ ਖਿਆਲ ਇੱਥੋਂ ਦੀਆਂ ਸੰਗਤਾਂ ਨੇ ਵੀ ਉੱਥੇ ਜਾ ਕੇ ਹਿੱਸਾ ਪਾਇਆ, ਇਸ ਕਰਕੇ ਵੀ ਅਸੀਂ ਉਹ ਤੁਹਾਡੇ ਸਾਰਿਆਂ ਦੇ ਧੰਨਵਾਦੀ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਸਾਡੇ ਜਣੇ ਰਲ ਮਿਲ ਕੇ ਤੁਸੀਂ ਇੱਦਾਂ ਸਾਡਾ ਸਾਥ ਦਿਓ। ਤੁਹਾਡੀ ਸਹਿਯੋਗ ਨਾਲ ਹੀ ਇਹ ਆਪਾਂ ਸਾਰੇ ਜਣੇ ਇਕੱਠੇ ਹੋਵਾਂਗੇ ਤੇ ਫਿਰ ਹੀ ਅੱਗੇ ਵਧ ਸਕਦੇ ਹਾਂ। ਤੇ ਉਹਦੇ ਵਾਸਤੇ ਜੋ ਤੁਸੀਂ ਸਵਾਲ ਕੀਤਾ ਕਿ ਤਰਨਤਾਰਨ ਦੀ ਜਿਮਨੀ ਚੋਣ ਵਾਸਤੇ, ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਕੋਈ ਇੱਕ ਪੰਥਕ ਹਲਕਾ ਵਾ ਤੇ ਉੱਥੋਂ Amritpal ਬਹੁਤ ਵੱਡੀ ਲੀਡ ਨਾਲ ਜਿੱਤੇ ਵੀ ਆ ਤੇ ਸੰਗਤਾਂ ਦੀ ਵੀ ਪੁਰਜੋਰ ਮੰਗ ਹੈ ਕਿ ਉੱਥੋਂ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਅਸੀਂ ਤਿਆਰੀ ਕਰ ਰਹੇ ਹਾਂ ਤੇ ਅਸੀਂ ਬੀਬੀ ਖਾਲੜਾ ਜੀ ਉਹਨਾਂ ਨੂੰ ਪਹਿਲਾਂ ਬੇਨਤੀ ਕੀਤੀ ਸੀ ਤੇ ਉਹ ਕੁਛ ਕਾਰਨਾਂ ਕਰਕੇ ਮੇਰੇ ਖਿਆਲ ਅਜੇ ਵੀ ਅਸੀਂ ਉਹਨਾਂ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਜੋ ਫੈਸਲੇ 'ਤੇ ਥੋੜ੍ਹਾ ਫਿਰ ਦੁਬਾਰਾ ਵਿਚਾਰ ਕਰੋ ਕਿ ਸੰਗਤਾਂ ਨੂੰ ਬਹੁਤ ਚਾਹਵਾਨ ਆ ਤੁਹਾਡੇ ਤੇ ਤੇ ਇਸ ਕਰਕੇ ਜੇ ਫਿਰ ਬਾਈ ਚਾਂਸ ਕੋਈ ਨਹੀਂ ਹੁੰਦਾ ਤਾਂ ਫਿਰ ਵੀ ਅਸੀਂ ਕੋਈ ਇਹੋ ਜਿਹੀ ਸ਼ਖਸੀਅਤ ਲੱਭਾਂਗੇ ਜਿਹੜੀ ਪੰਥ ਪ੍ਰਵਾਨਿਤ ਹੋਵੇ, ਜਿਹੜੀ ਸਾਰੀ ਜਿਹਦੀ ਕੁਛ ਕੌਮ ਨੂੰ ਕੋਈ ਵੱਡੀ ਦੇਣ ਹੋਵੇ। ਤੇ ਇਸ ਕਰਕੇ ਅਸੀਂ ਉਹ ਉਹਦੇ ਵਾਸਤੇ ਵੀ ਵਿਚਾਰ ਕਰ ਰਹੇ ਹਾਂ ਤੇ ਸਾਰਿਆਂ ਦੇ ਸਹਿਯੋਗ ਦੀ ਵੀ ਮੰਗ ਕਰਦੇ ਹਾਂ ਜੀ।
ਅੱਛਾ, ਬ- ਪੰਜ ਮੈਂਬਰੀ ਕਮੇਟੀ ਜਾਂ ਫਿਰ ਹੋਰ ਜਿਹੜੀ ਜਥੇਬੰਦੀਆਂ ਇਕੱਠੇ ਹੋ ਕੇ ਚੋਣ ਲੜ ਸਕਦੇ ਨੇ, ਜਾਂ ਫਿਰ ਤੁਹਾਡਾ ਵੀ ਆ ਰਿਹਾ ਸੀ ਨਾਮ ਵਿੱਚ ਕਿ Amritpal ਸਿੰਘ ਦੇ ਪਿਤਾ ਜੀ ਵੀ ਇਸ ਚੋਣ ਦੇ ਵਿੱਚ ਅੱਗੇ ਆ ਸਕਦੇ ਨੇ?
ਨਹੀਂ, ਅਸੀਂ ਤੇ ਜੀ ਕੋਈ ਰਾਜਨੀਤਿਕ ਇਹ ਕੋਈ ਪਰਿਵਾਰਵਾਦ ਤੋਂ ਅਸੀਂ ਇਹ ਮੁਕਤੀ ਚਾਹੁੰਦੇ ਹਾਂ ਤੇ ਅਸੀਂ Amritpal ਆ ਗਿਆ ਤੇ ਰਾਜਨੀਤਿਕ ਤੌਰ 'ਤੇ ਸਾਡੇ ਪਰਿਵਾਰ ਵੱਲੋਂ ਉਹੀ ਰਹੂਗਾ। ਅਸੀਂ ਠੀਕ ਹੈ ਕਿ ਜੋ ਸੇਵਾ ਸਾਨੂੰ ਕੌਮ ਲਾਊਗੀ ਉਹ ਕਰਦੇ ਰਵਾਂਗੇ, ਪਰ ਪਰਿਵਾਰ 'ਚੋਂ ਕੋਈ ਵੀ ਇਹ ਇਸ ਰਾਜਨੀਤੀ 'ਚ ਜਾਂ ਕੋਈ ਐਮ ਐਲ ਏ 'ਤੇ ਕੋਈ ਨਹੀਂ, ਕਦੀ ਵੀ ਇਲੈਕਸ਼ਨ ਨਹੀਂ ਲੜੂਗਾ।
ਅੱਛਾ, ਪਿਛਲੇ ਦਿਨੀ ਬਹੁਤ ਚਰਚਾਵਾਂ ਛਿੜੀਆਂ ਜੀ, ਤੁਸੀਂ ਦੇਖਿਆ ਹੋਣਾ ਚਾਰਜ ਸ਼ੀਟ ਦੇ ਵਿੱਚ Amritpal ਦੇ ਉੱਤੇ ਬਹੁਤ ਇਲਜ਼ਾਮ ਲੱਗੇ ਨੇ ਕਿ ਉਹ ਅੰਦਰ ਬੈਠ ਕੇ ਨਸ਼ਾ ਕਰਦਾ ਜੀ, ਗੋਲੀਆਂ ਲੈਂਦਾ ਹੈ, ਦੂਜਾ ਅਫੀਮ ਖਾਂਦਾ ਹੈ, ਉਹਦੇ ਸਾਥੀਆਂ ਨੇ ਇਲਜ਼ਾਮ ਲਾਏ ਜੀ। ਇਹ ਕਿਵੇਂ ਸਥਿਤੀ ਬਣਾਈ ਜਾ ਰਹੀ ਹੈ ਜੀ? ਕੀ ਸੱਚ ਹੈ ਇਹਦੀ, ਕੀ ਸੱਚਾਈ ਹੈ, ਸੰਗਤਾਂ ਨੂੰ ਪਤਾ ਲੱਗ ਸਕੇ। ਤੁਸੀਂ ਆਪਣੇ ਮਿਲ ਕੇ ਵੀ ਆਏ ਹੋਵੋਗੇ, ਗੱਲਬਾਤ ਵੀ ਹੁੰਦੀ ਹੋਣੀ, ਕਿਸ ਤਰੀਕੇ ਦੀ ਇਹ ਜਿਹੜੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਇਹ ਮੇਰਾ ਖਿਆਲ ਹੈ ਕਿ ਸਰਕਾਰ ਜਾਂ ਸਾਡੇ ਕੋਈ ਪੋਲੀਟੀਕਲ ਜਿਹੜੀਆਂ ਧਿਰਾਂ ਵੀ ਅੱਗੇ ਵੀ ਵਿਚਰਦੀਆਂ, ਜਿਨ੍ਹਾਂ ਨੂੰ ਆਪਣਾ ਰਾਜ ਪਾ ਕੇ ਉਹਨਾਂ ਕੋਲ ਖੁੱਸਿਆ ਉਹ ਦੁਬਾਰਾ ਪ੍ਰਾਪਤ ਕਰਨਾ ਚਾਹ ਰਹੀਆਂ, ਜਿਹੜੀਆਂ ਕਰ ਰਹੀਆਂ ਇਹਨਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਕੋਲ ਖੁੱਸ ਸਕਦਾ, ਤੇ ਉਹ ਇਸੇ ਕਰਕੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੀਆਂ ਕਿ ਸੰਗਤਾਂ ਉਹਨਾਂ ਨੂੰ ਬਹੁਤ ਪਿਆਰ ਕਰਦੀਆਂ, ਕਿਉਂਕਿ ਉਹ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ 'ਚ ਵੀ ਦਿਖਾਤਾ ਤੇ ਅਗਾਏ ਬਗਾਏ ਵੀ ਉਹਨਾਂ ਦੇ ਖਿਲਾਫ ਇੰਨਾ ਪ੍ਰਾਪੇਗੰਡਾ ਕਰਨ ਦੇ ਬਾਵਜੂਦ ਵੀ ਉਹ ਲੋਕਾਂ ਨੂੰ ਉਹ ਚੀਜ਼ਾਂ ਜਿਹੜੀਆਂ ਹਜ਼ਮ ਨਹੀਂ ਹੋ ਰਹੀਆਂ ਕਿ ਉਹਨਾਂ 'ਤੇ ਇਹੋ ਜਿਹੇ ਇਲਜ਼ਾਮ ਲਾਏ ਜਾ ਰਹੇ ਕਿ ਉਹ ਉਹ ਨਸ਼ੇ ਜੀ, ਉਹ ਫਲਾਨਾ ਨਸ਼ਾ ਕਰਦਾ, ਢਿੰਗੜਾ ਕਰਦਾ। ਮੇਰਾ ਖਿਆਲ ਹੈ ਕਿ ਇੱਕ ਜੇਲ੍ਹ 'ਚ ਬੈਠਾ ਹੋਇਆ ਬੰਦੇ ਨੂੰ ਸਾਰੀਆਂ ਚੀਜ਼ਾਂ ਉੱਥੇ ਅਵੇਲੇਬਲ ਹੋ ਰਹੀਆਂ ਤੇ ਸਰਕਾਰ ਕੀ ਕਰ ਰਹੀ ਹੈ? ਸਰਕਾਰ ਨੇ ਜੇ ਏਡੀ ਦੂਰ ਉਹਨੂੰ ਖੜਿਆ, ਉਹਦੀ ਦੂਰ ਸੁੱਟਿਆ ਵਾ, ਤੇ ਸਾਨੂੰ ਤੇ ਇਸ ਚੀਜ਼ਾਂ ਤੋਂ ਸ਼ੱਕ ਹੋ ਰਿਹਾ। ਪਹਿਲਾਂ ਤੇ ਚਲੋ ਚੜ੍ਹਦੀ ਕਲਾ 'ਚ ਜਦੋਂ ਸਾਡੀ ਗੱਲ ਹੁੰਦੀ ਆ, ਪਰ ਮੈਨੂੰ ਲੱਗਦਾ ਕਿ ਇਹੋ ਜਿਹਾ ਸ਼ਾਇਦ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕੱਲ੍ਹ ਨੂੰ ਉਹਨਾਂ ਨੂੰ ਕੋਈ ਸਲੋ ਪੋਇਜ਼ਨ ਦੇ ਕੇ ਜਾਂ ਉਹਨਾਂ ਨੂੰ ਖਤਮ ਕੀਤਾ ਜਾਵੇ ਤੇ ਮਾਹੌਲ 'ਚ ਇੱਦਾਂ ਦਾ ਪਹਿਲਾਂ ਵਰਤਾਨ ਸਿਰਜ ਲਓ ਕਿ ਉਹ ਨਸ਼ੇ ਨਾਲ ਇਹ ਚੀਜ਼ ਹੋ ਗਈ ਆ। ਤੇ ਬਾਕੀ ਉਹ ਮੇਰੇ ਖਿਆਲ ਨਸ਼ਿਆਂ ਦੇ ਤੇ ਖਿਲਾਫ ਉਹ ਲੜਾਈ ਹੋ ਤੇ ਯੋਧੀ ਨਸ਼ਿਆਂ ਦੇ ਖਿਲਾਫ ਸੀ, ਤੇ ਉਹ ਮੇਰਾ ਖਿਆਲ ਹੈ ਕਿ ਇਹੋ ਜਿਹੇ ਇਲਜ਼ਾਮ ਲਾਉਣੇ ਬੜੇ ਬੇਤੁਕੇ ਬੇਹੁਦਾ ਹੈ ਕਿ ਉਹ ਮੇਰਾ ਖਿਆਲ ਹਰੇਕ ਬੰਦਾ ਸਮਝ ਸਕਦਾ ਕਿ ਇਹ ਕੀ ਹੋ ਰਿਹਾ, ਤੇ ਲੋਕ ਸੰਗਤਾਂ ਉਹਦਾ ਜਵਾਬ ਵੀ ਦੇ ਰਹੀਆਂ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹੜੇ ਕੁਛ ਸਾਡੇ ਲੋਕ ਵੀ ਉਹ 'ਚ ਸ਼ਾਮਲ ਹੈ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਕੌਮ ਦੇ ਹੋਰ ਬੜੇ ਕੰਮ ਕਰਨ ਵਾਲੇ ਆ, ਤੁਸੀਂ ਇਹ ਕੰਮ ਛੱਡ ਕੇ ਕੋਈ ਕੋਈ ਕੌਮ ਦੇ ਭਲੇ ਦੀ ਗੱਲ ਕਰੋ। ਇਹ ਨਹੀਂ ਕਿ ਤੁਸੀਂ ਇੱਕ ਦਿਨ ਰਾਤ ਸਵੇਰੇ ਉੱਠਦੇ ਹਾਂ ਸ਼ਾਮ ਤੱਕ Amritpal Amritpal ਹੀ ਨਾ ਕਰਦੇ ਜਾਓ। ਤੇ ਬਹੁਤ ਇੱਥੇ ਪੰਜਾਬ ਦੀ ਨੌਜਵਾਨੀ, ਹੁਣ ਤੁਸੀਂ ਉਹਨੂੰ ਕਰਤੇ ਰਹੇ ਜੋ, ਪਰ ਲੋਕ ਉਹਨੂੰ ਫਿਰ ਵੀ ਪਿਆਰ ਕਰਦੇ। ਕਿਉਂ ਕਰਦੇ? ਕਿ ਉਹਨੇ ਲੋਕਾਂ ਲਈ ਕੁਝ ਕੀਤਾ। ਇਸ ਕਰਕੇ ਤੁਸੀਂ ਵੀ ਉਹਨਾਂ ਦੀ ਗੈਰ ਹਾਜ਼ਰੀ 'ਚ ਕਰਕੇ ਤੁਸੀਂ ਉਹਨਾਂ ਤੋਂ ਕੋਈ ਲੀਕ ਵੱਡੀ ਕਰ ਦਿਓ ਤੇ ਠੀਕ ਹੈ, ਲੋਕ ਲੋਕਾਂ ਨੂੰ ਤੁਸੀਂ ਆਪਣੇ ਨਾਲ ਤੋਰ ਲਓ, ਪਰ ਇਦਾਂ ਦੇ ਲੱਤਾਂ ਖਿੱਚਣ ਵਾਲੇ ਜਾਂ ਕਿਰਦਾਰ ਕੁਸ਼ੀ ਕਰਨ ਵਾਲੇ ਕਰਮ ਤੋਂ ਬਾਜ਼ ਆਉਣਾ ਚਾਹੀਦਾ। ਇਹ ਸਾਨੂੰ ਗੁਰੂ ਦੀ ਸਿੱਖੀ ਇਜਾਜ਼ਤ ਨਹੀਂ ਦਿੰਦੀ ਇਹੋ ਜਿਹੇ ਕਰਮ ਕਰਨ ਦੀ।
ਪ੍ਰਧਾਨ ਮੰਤਰੀ ਬਾਜੇਕੇ ਤੇ ਬਰਿੰਦਰ ਸਿੰਘ ਦਾ ਮੇਰੇ ਖਿਆਲ ਨਾਮ ਆ ਰਿਹਾ ਸੀ ਕਿ ਉਹਨਾਂ ਨੇ ਗਵਾਹੀ ਭਰੀ ਹੈ ਕਿ ਹਾਂ Amritpal ਸਿੰਘ ਨਸ਼ਾ ਕਰਦਾ ਹੈ, ਪਰ ਦੂਜੇ ਪਾਸੇ ਇੱਕ ਤਰ੍ਹਾਂ ਦਾ ਇਹ ਵੀ ਇਲਜ਼ਾਮ ਲੱਗਿਆ ਸੀ ਕਿ ਪੈਸਾ ਹੀ ਬਹੁਤ ਬਣਾਇਆ, ਕਿ ਜਿਹੜੀ ਇਹ ਵਾਰਸ ਪੰਜਾਬ ਜਥੇਬੰਦੀ ਚੱਲੀ ਸੀ ਉਸ ਦੇ ਵਿੱਚ ਪੈਸਾ ਬਹੁਤ ਬਣਾਇਆ Amritpal ਨੇ।
ਇਹ ਮੇਰਾ ਖਿਆਲ ਹੈ ਕਿ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਸੀ ਉਦੋਂ ਸਾਰੀਆਂ ਸਾਰੇ ਹੀ ਇਹ ਸੰਗ ਇਕੱਠੇ ਵਿਚਰਦੇ ਸੀਗੇ।
ਹਾਂਜੀ ਹਾਂਜੀ
ਉਦੋਂ ਬਾਅਦ 'ਚ ਜਿੱਦਣ ਇਹ ਇਹ ਅਠਾਰਾਂ ਮਾਰਚ ਤੋਂ ਬਾਅਦ 'ਚ ਉਹਨਾਂ ਨੇ ਸਾਡੇ ਘਰ ਦੀ, ਸਾਡੇ ਜਿਹੜੇ ਰਿਸ਼ਤੇਦਾਰਾਂ ਦੀ ਇੱਕ ਇੱਕ ਜਗ੍ਹਾ ਦੀ ਤਲਾਸ਼ੀ ਲਈ, ਸਭ ਕੁਝ ਕੀਤਾ। ਉਦੋਂ ਵੀ ਲੋਕ ਕਹਿ ਰਹੇ ਸੀ ਜੀ ਇਹਨਾਂ ਕੋਲ ਪੈਂਤੀ ਕਰੋੜ ਆ ਜੀ, ਕੋਈ ਪਚਾਸੀ ਕਰੋੜ ਆ, ਤੇ ਉਦੋਂ ਤਾਂ ਕੁਝ ਨਹੀਂ ਲੱਭਾ ਹੈ।
ਹੂੰ
ਤੇ ਉਦੋਂ ਬਾਅਦ 'ਚ ਵੀ ਐਨ ਆਈ ਏ ਦੀਆਂ ਰੇਡਾਂ ਵੀ ਹੋ ਗਈਆਂ ਸਾਡੇ ਕੋਲ ਖਾਸ ਬੰਦਿਆਂ ਤੇ, ਤੇ ਕੋਈ ਚੀਜ਼ ਇੱਦਾਂ ਦੀ ਤੇ ਲੱਗਦਾ ਨਹੀਂ।
ਹਾਂਜੀ
ਅਸੀਂ ਤੇ ਮੇਰਾ ਖਿਆਲ ਹੈ ਕਿ ਬੜੀ ਗੁਰੂ ਮਹਾਰਾਜ ਦੀ ਕਿਰਪਾ ਕਿ ਸਾਡੇ ਨਾਲ ਲੋਕ ਸਹਿਯੋਗ ਕਰਨ ਵਾਲੇ ਆ, ਤੇ ਸਾਨੂੰ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਤੁਰੇ ਫਿਰਦੇ ਹਾਂ ਕਿ ਡੀਜ਼ਲ ਦਾ ਅਸੀਂ ਤੇ ਆਹ ਗੱਡੀ ਵੀ ਜਿਹੜੀ ਸਾਡੇ ਕੋਲ ਦੋ ਹਜ਼ਾਰ ਸੋਲਾਂ ਮਾਡਲ ਆ, ਅਸੀਂ ਉਹ ਚਲਾ ਰਹੇ ਹਾਂ।
ਹਾਂਜੀ ਹਾਂਜੀ
ਹੁਣ ਠੀਕ ਹੈ ਕਿ ਸਾਡੀ ਉਹ ਗੱਡੀ ਥੋੜ੍ਹੀ ਜਿਹੀ ਖਰਾਬ ਕਰ ਰਹੀ ਹੈ, ਅਸੀਂ ਇੱਕ ਨਵੀਂ ਗੱਡੀ ਉਹ ਵੀ ਲੋਨ 'ਤੇ ਲੈ ਰਹੇ ਹਾਂ ਤੇ ਸ਼ਾਇਦ ਹਫ਼ਤੇ ਦਸਾਂ ਦਿਨਾਂ 'ਚ ਲੈ ਲਾਂਗੇ।
ਹਾਂਜੀ
ਮੇਰਾ ਖਿਆਲ ਇਹੋ ਜਿਹੇ ਜਿਹੜੇ ਬੇਤੁਕੇ ਜਿਹੜੇ ਨਾ ਕਿਰਦਾਰ ਕੁਸ਼ੀ ਕਰਨ ਵਾਲੀਆਂ ਗੱਲਾਂ, ਇਹ ਇਹ ਇਹਨਾਂ 'ਚ ਕੋਈ ਸੱਚਾਈ ਨਹੀਂ ਹੈਗੀ। ਇਹ ਸਰਕਾਰਾਂ ਠੀਕ ਹੈ ਕਿ ਸਾਡੇ 'ਚ ਕੋਈ ਲੀਡਰ ਲੈਸ ਰੱਖਣਾ ਚਾਹੁੰਦੀਆਂ ਸਾਡੀ ਕੌਮ ਨੂੰ, ਜਿਹੜਾ ਕੋਈ ਸਾਡੀ ਕੌਮ ਦਾ ਲੀਡਰ ਉੱਠਦਾ ਉਹਨੂੰ ਰਸਤੇ 'ਚੋਂ ਹਟਾਉਣ ਦੇ। ਪਰ ਮੈਂ ਸੀ ਕਿ ਸਰਕਾਰਾਂ ਜੋ ਕਰਨ ਕਰਨ, ਪਰ ਆਪਣਿਆਂ ਨੂੰ ਥੋੜ੍ਹਾ ਜਿਹਾ ਆਪਣਿਆਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਅਸੀਂ ਇਹਦੇ ਨਾਲ ਕੌਮ ਨੂੰ ਕੀ ਫਾਇਦਾ ਹੋ ਸਕਦਾ।
ਆਪਣੇ ਹਾਂ। ਐਨ ਐਸ ਏ ਕਦੋਂ ਕੁ ਹੁਣ ਹਟਣ ਦੀ ਗੱਲਬਾਤ ਹੋ ਰਹੀ ਹੈ? ਕੋਈ ਬਾਹਰ ਕਦੋਂ ਆਉਣਗੇ Amritpal ਸਿੰਘ ਜੀ? ਕੁਛ ਇਹਦੇ ਬਾਰੇ ਕੋਈ ਵਿਚਾਰ ਚੱਲ ਰਹੀ ਹੈ ਜੀ ਵਕੀਲਾਂ ਨਾਲ?
ਇਹ ਤੇ ਦੇਖੋ ਜੀ, ਤੁਸੀਂ ਦੇਖੋ ਕਿ ਇਹ ਦੇਸ਼ 'ਚ ਸਿੱਖਾਂ ਵਾਸਤੇ ਤੇ ਕਾਨੂੰਨ ਸਿੱਖਾਂ ਦੇ ਜਿਹੜੇ ਉਲਟ ਸਿੱਖ ਸਿੱਖਾਂ ਨੂੰ ਅੰਦਰ ਧੱਕਣ ਵਾਸਤੇ ਤੇ ਕਾਨੂੰਨ ਬਹੁਤ ਆ, ਉਹ ਰਾਹ ਤੋਂ ਇੰਪਲੀਮੈਂਟ ਹੋ ਜਾਂਦੇ ਆ, ਸਭ ਕੁਝ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਕੋਈ ਸਿੱਖਾਂ ਨੂੰ ਕੋਈ ਰਾਹਤ ਦੇਣ ਵਾਲੀ ਗੱਲ ਆ ਤੇ ਉਸ ਟਾਈਮ ਤੇ ਕੋਈ ਕੋਰਟ, ਕੋਈ ਜੁਡੀਸ਼ਰੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ।
ਹੂੰ
ਐਨ ਐਸ ਏ ਦਾ ਦੋ ਸਾਲ ਅਸੀਂ ਇੱਥੇ ਲੜਾਈ ਲੜਦੇ ਰਹੇ ਹਾਈ ਕੋਰਟ 'ਚ, ਉਹ ਐਨ ਐਸ ਏ ਦੋ ਸਾਲ ਤੋਂ ਤੀਜੇ ਸਾਲ ਚਲੇ ਗਈ, ਦੋ ਸਾਲ ਵਾਲੀ ਦਾ ਫੈਸਲਾ ਹੀ ਨਹੀਂ ਹੋਇਆ ਵੀ ਉਹ ਠੀਕ ਸੀ ਕਿ ਗਲਤ ਸੀਗੀ।
ਹੂੰ
ਤੇ ਹੁਣ ਅਸੀਂ ਠੀਕ ਹੈ ਕਿ ਸਾਡੀ ਜਿਹੜੀ ਲੀਗਲ ਟੀਮ ਆ ਉਹ ਕੋਸ਼ਿਸ਼ ਕਰ ਰਹੀ ਆ, ਅਸੀਂ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖੜਕਾ ਕੇ ਦੇਖ ਲੈਂਦੇ ਹਾਂ। ਬਾਕੀ ਠੀਕ ਹੈ ਕਿ ਜੋ ਗੁਰੂ ਦੇ ਭਰੋਸੇ 'ਤੇ ਅਸੀਂ ਚੱਲ ਰਹੇ ਹਾਂ, ਗੁਰੂ ਮਹਾਰਾਜ ਨੂੰ ਜੋ ਭਾਉਂਦਾ ਉਹ ਹੋਊਗਾ ਜੀ।
ਪਾਸੇ ਕੱਲ੍ਹ ਪਰਸੋਂ ਤੁਸੀਂ ਇੱਕ ਬਿਆਨ ਦੇਖਿਆ ਹੋਣਾ, Kangna Ranaut ਦਾ ਬਿਆਨ ਆਇਆ ਕਿ ਪੰਜਾਬ ਤੋਂ ਨਸ਼ਾ ਹਿਮਾਚਲ ਵੱਲ ਨੂੰ ਆ ਰਿਹਾ ਹੈ, ਕਿ ਪੰਜਾਬ ਕਰਕੇ ਸਾਡਾ ਹਿਮਾਚਲ ਬਰਬਾਦ ਹੋ ਰਿਹਾ ਹੈ।
ਮੇਰਾ ਖਿਆਲ ਹੈ ਕਿ Kangna Ranaut ਤੇ ਕਦੀ ਵੀ ਚੰਗੀ ਗੱਲ ਨਹੀਂ ਕੀਤੀ। ਨਸ਼ਾ ਤੇ ਮੇਰਾ ਖਿਆਲ ਹੈ ਕਿ ਉਹ ਪਹਿਲਾਂ ਵੀ ਜਦੋਂ ਕਹਿੰਦੇ ਕਿ ਉਹ ਮਜੀਠੀਆ ਸਾਹਿਬ ਦਾ ਨਾਂ ਆਉਂਦਾ ਸੀ ਕਿ ਉਹ ਬੱਦੀ 'ਚ ਲੱਗੀਆਂ ਫੈਕਟਰੀਆਂ ਕਿੱਥੇ ਕਿੱਥੇ ਕਿ ਹੈ, ਤੇ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਇਹ ਤੇ ਇੱਕ ਝੂਠਾ ਪ੍ਰਾਪੇਗੰਡਾ ਕੀਤਾ ਜਾ ਰਿਹਾ। ਇਹ ਨਸ਼ਾ ਨਸ਼ਾ ਤੇ ਪਤਾ ਨਹੀਂ ਕਿੱਧਰੋਂ ਕਿੱਧਰੋਂ ਆ ਰਿਹਾ, ਗੁਜਰਾਤ ਤੋਂ ਆ ਰਿਹਾ, ਕਿੱਧਰੋਂ ਕਿੱਧਰੋਂ ਆ ਰਿਹਾ, ਦਿੱਲੀ ਚੋਂ ਆ ਰਿਹਾ, ਬਣ ਕਿੱਥੇ ਰਿਹਾ, ਰਾਜਸਥਾਨ ਚੋਂ ਪਿਛੇ ਦਿਨ ਥੋੜ੍ਹੇ ਦਿਨ ਉਹ ਫੈਕਟਰੀ ਫੜੀ ਗਈ।
ਹੂੰ ਹੂੰ
ਅਤੇ ਇਹ ਨਸ਼ੇ ਦੇ ਆਉਣ ਦੇ ਤਾਂ ਬਹੁਤ ਕਾਰਨ ਹੈ। ਉਹ ਖਾਲੀ ਸਾਡੀ ਕੌਮ ਨੂੰ ਉਹਨੇ ਵਿਵਾਦਾਂ 'ਚ ਰਹਿਣ ਵਾਸਤੇ ਜਾਂ ਸਾਡੀ ਕੌਮ ਨੂੰ ਹਮੇਸ਼ਾ ਟਾਰਗੇਟ, ਕਦੀ ਕਿਸਾਨਾਂ ਨੂੰ, ਕਦੀ ਸਾਡੀਆਂ ਕਿਸਾਨ ਬੀਬੀਆਂ ਨੂੰ, ਕਦੀ ਸਾਡੇ ਜਵਾਨਾਂ ਨੂੰ, ਇਹ ਉਹ ਕਰਦੀ ਰਹਿੰਦੀ ਆ।
ਹੂੰ
ਅਤੇ ਉਹ ਪਿੱਛੇ ਜੇ ਉਹਨੂੰ ਉਹਦਾ ਇੱਕ ਪ੍ਰਸ਼ਾਦ ਵੀ ਮਿਲਿਆ ਸੀ, ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀਆਂ ਗੱਲਾਂ ਨੂੰ ਸਾਨੂੰ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ, ਕਿਉਂਕਿ ਉਹ ਉਹਨਾਂ ਦਾ ਇੱਕ ਸਰਕਾਰ ਵੱਲੋਂ ਪੂਰਾ ਫਿੱਟ ਕੀਤੇ ਹੋਏ ਕਿ ਸਾਡੇ ਕੌਮ ਦੇ ਖਿਲਾਫ ਬੋਲਣਾ, ਸਾਡੇ ਪੰਜਾਬ ਦੇ ਖਿਲਾਫ ਬੋਲਣ ਦਾ ਹੀ ਉਹਨਾਂ ਨੂੰ ਇੱਕ ਠੇਕਾ ਮਿਲਿਆ ਹੋਇਆ।
ਹੂੰ ਹੂੰ
ਕੁਛ ਧਿਰਾਂ ਹੋਰ ਵੀ ਇਹੋ ਜਿਹੀਆਂ ਹੈਗੀਆਂ ਕਿ ਜਿਨ੍ਹਾਂ ਨੇ ਖਾਲੀ ਪੰਜਾਬ ਦਾ ਖਾ ਕੇ ਪੰਜਾਬ ਦੇ ਖਿਲਾਫ ਹੀ ਭੌਂਕਣ ਵਾਲੀ ਗੱਲ ਹੈ ਜੀ।
ਹਾਂਜੀ, ਬਿਲਕੁਲ। ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਪੁੱਤ ਜਿਸ ਤਰੀਕੇ ਨਾਲ ਜੇਲ੍ਹਾਂ ਦੇ ਵਿੱਚ ਹੈ, ਮਾਂ ਵਾਸਤੇ ਬਹੁਤ ਮੁਸ਼ਕਲ ਹੁੰਦਾ ਇੱਕ ਇੱਕ ਸਮਾਂ ਕੱਟਣਾ। ਤੁਸੀਂ ਬਹੁਤ ਸੰਘਰਸ਼ ਵੀ ਕਰ ਰਹੇ ਹੋ, ਪਰ ਜਿਸ ਤਰੀਕੇ ਨਾਲ ਸਮਾਂ ਬੀਤਦਾ ਜਾ ਰਿਹਾ, ਜਿਵੇਂ ਜਿਵੇਂ ਲੇਟ ਹੋ ਰਹੀ ਇਹਨਾਂ ਦੀ ਰਿਹਾਈ, ਤਾਂ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਲੋਕਾਂ ਦੇ ਵਿੱਚ ਬੈਠ ਕੇ ਤੁਸੀਂ ਵਿਚਰਨਾ ਵੀ ਹੈ, ਗੱਲਬਾਤ ਵੀ, ਰਾਜਨੀਤੀ ਵੀ, ਸਭ ਕੁਛ ਕਰਨਾ ਪੈਂਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਮਾਂ ਹੋਣ ਦੇ ਨਾਤੇ ਪਰੇਸ਼ਾਨੀ ਤੇ ਜ਼ਰੂਰ ਹੁੰਦੀ ਆ, ਪਰ ਸੰਗਤ ਦਾ ਜਦੋਂ ਇੰਨਾ ਪਿਆਰ ਮਿਲਦਾ ਵਾ ਫਿਰ ਥੋੜ੍ਹਾ ਉਤਸ਼ਾਹ ਹੁੰਦਾ ਹੀ ਆ ਸਰੀਰ 'ਚ, ਫਿਰ ਐਡੀ ਮੁਸ਼ਕਲ ਨਹੀਂ ਹੁੰਦੀ।
ਬਿਲਕੁਲ। ਹੂੰ ਹੂੰ
ਕੋਈ ਗੱਲ ਨਹੀਂ, ਜਦੋਂ ਆਪਾਂ ਇਹ ਰਾਹ 'ਤੇ ਤੁਰੇ ਹਾਂ ਤੇ ਕੋਈ ਨਹੀਂ, ਮੁਸ਼ਕਲਾਂ ਤੇ ਆਉਣੀਆਂ, ਸੰਘਰਸ਼ ਕਰਨਾ ਵਾ ਤੇ ਫਿਰ ਮੁਸ਼ਕਲਾਂ ਤੇ ਆਉਣੀਆਂ ਹੀ ਆ, ਇਸ ਕਰਕੇ।
ਹੂੰ ਹੂੰ ਲੱਗਦਾ ਥੋੜ੍ਹੇ ਸਮੇਂ ਦੇ ਵਿੱਚ ਕਾਫੀ ਪਿਆਰ ਖੱਟ ਗਿਆ Amritpal.
ਹਾਂਜੀ, ਛੇ ਮਹੀਨੇ ਤੋਂ ਕੁਛ ਦਿਨ ਹੀ ਬਾਹਰ ਰਹੇ ਉਹ, ਇੰਨੇ 'ਚ ਹੀ ਇੰਨਾ ਦੁਨੀਆ 'ਚ ਉਹਦਾ ਹੀ ਬਣ ਗਿਆ ਪਿਆਰ ਅਤੇ ਇੰਨਾ ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ, ਸੰਗਤ ਨੇ ਵੀ ਵੋਟਾਂ ਵਿੱਚ ਵਿਖਾ ਦਿੱਤਾ ਵੀ ਅਸੀਂ ਇੰਨਾ ਭਾਈ ਸਾਹਿਬ ਨੂੰ ਪਿਆਰ ਕਰਦੇ ਹਾਂ।
ਹਾਂ। ਹੂੰ ਹੂੰ ਹਾਂ। ਖਡੂਰ ਸਾਹਿਬ ਦੀ ਆਸ ਸੀ ਕਿਤੇ ਕਿ ਜਿੱਤ ਜਾਓਗੇ ਤੁਸੀਂ?
ਪਹਿਲੇ
ਹਾਂਜੀ ਹਾਂਜੀ, ਜਦੋਂ ਐਮਪੀ ਬਣੇ ਨੇ।
ਬਹੁਤ ਹੀ, ਉਦੋਂ ਪਹਿਲੇ ਦਿਨ ਤੋਂ ਹੀ ਸਾਨੂੰ ਲੱਗਦਾ ਸੀ, ਜਿਹੜੇ ਵੀ ਪਿੰਡ 'ਚ ਜਾਂਦੇ ਸੀ ਇੰਨਾ ਵਧੀਆ ਹੁੰਗਾਰਾ ਸੀ, ਸਾਨੂੰ ਆਸ ਸੀ ਵੀ ਚੰਗੀ ਲੀਡ ਨਾਲ ਜਿੱਤਣਗੇ ਅਤੇ ਉੱਦਾਂ ਹੀ ਹੋਇਆ।
ਅੱਛਾ ਜੀ। ਹੂੰ ਹੂੰ ਤਰਨ ਤਾਰਨ ਦੀ ਤਿਆਰੀ ਹੈ ਫਿਰ ਹੁਣ?
ਵੇਖੋ, ਕਰਨ ਡਏ ਕੋਸ਼ਿਸ਼, ਬਾਕੀ ਵਾਹਿਗੁਰੂ ਦੇ ਹੁਕਮ 'ਚ ਜਿੱਦਾਂ ਵੀ ਆਊਗਾ।
ਹੂੰ ਦੋ ਹਜ਼ਾਰ ਸਤਾਈ ਵਾਸਤੇ ਦੱਸਿਆ ਰਿਹਾ ਕਿ Amritpal ਸਿੰਘ ਦਾ ਪਰਿਵਾਰ ਹੁਣ ਅੱਗੇ ਤਿਆਰੀ ਕਰ ਰਿਹਾ, ਮੁੱਖ ਮੰਤਰੀ ਦਾ ਚਿਹਰਾ ਬਣ ਕੇ Amritpal ਸਿੰਘ ਬਾਹਰ ਆਉਣਗੇ, ਇਸ ਤਰੀਕੇ ਦੀ ਵੀ ਗੱਲਾਂ ਆ ਰਹੀਆਂ ਨੇ ਸਾਹਮਣੇ।
ਵੇਖੋ, ਅਸੀਂ ਤਾਂ ਕਹਿੰਦੇ ਵੀ Amritpal ਪਹਿਲੋਂ ਬਾਹਰ ਆ ਜੇ ਤੇ ਸਾਨੂੰ ਇਹ ਨਾ ਹੀ ਲੜਾਈ ਭਾਵੇਂ ਮੁੱਖ ਮੰਤਰੀ ਦੀ ਲੜਨੀ ਪਵੇ।
ਹੂੰ ਹੂੰ
ਜੇ ਸਰਕਾਰਾਂ ਉਹਨੂੰ ਪਹਿਲੋਂ ਛੱਡ ਦਿੰਦੀਆਂ ਤੇ ਉਹਦੀ ਮੁੱਖ ਮੰਤਰੀ ਨਾਲੋਂ ਜ਼ਿਆਦਾ ਇੱਥੇ ਸੰਗਤ 'ਚ ਪਾਵਰ ਸੀ ਤੇ ਪਿਆਰ ਸੀ ਸੰਗਤ 'ਚ, ਤੇ ਜੇ ਨਹੀਂ ਸਰਕਾਰਾਂ ਛੱਡਦੀਆਂ ਤੇ ਫਿਰ ਸੰਗਤ ਦਾ ਹੀ ਐਲਾਨ ਆ, ਸੰਗਤ ਨੇ ਜੋ ਕਰਨਾ ਫਿਰ ਤੇ ਉਹ ਕਰਨਾ ਹੀ।
ਹੂੰ ਹੂੰ ਜੀ, ਕਈ ਕਾਫੀ ਭੰਡਦੇ ਨੇ Amritpal ਸਿੰਘ ਨੂੰ। ਭਗਤ ਸਿੰਘ ਦੁਆਬੀ ਦੀ ਗੱਲ ਕਰੀਏ, ਹੋਰ ਵੀ ਇਸ ਤਰੀਕੇ ਦੇ ਜਿਹੜੇ ਲਗਾਤਾਰ ਨੌਜਵਾਨ ਨੇ ਜਿਹੜੇ Amritpal ਸਿੰਘ ਨੂੰ ਟਾਰਗੇਟ ਕਰਦੇ ਨੇ ਕਿ ਉਹਦੀਆਂ ਚੈਟਾਂ ਬਾਹਰ ਆਈਆਂ ਨੇ, ਉਹ ਨਸ਼ਾ ਕਰਦਾ, ਉਹਦਾ ਭਰਾ ਨਸ਼ਾ ਕਰਦਾ, ਤਾਂ ਇਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਇਹ ਇਹਨਾਂ ਕੋਲ ਕੋਈ ਸਬੂਤ ਹੁੰਦੇ ਨੇ ਪੁਖਤਾ ਇਸ ਤਰੀਕੇ ਦੇ?
ਇਹਨਾਂ ਕਿਰਦਾਰ ਕੁਸ਼ੀ ਕਰਨੀ ਆ ਇੱਕ ਬੰਦੇ ਦੀ, ਜਦੋਂ ਕੋਈ ਚੜ੍ਹਾਈ ਵੇਖ ਕੇ ਦੂਜਾ ਜਰਦਾ ਨਹੀਂ ਆ, ਤੇ ਇਹ ਉਹਦੀ ਬੇਇੱਜ਼ਤੀ ਕਰਨ ਵਾਸਤੇ ਇੰਨਾ ਕੁਛ ਕਰਦੇ।
ਹੂੰ
ਪਰ ਸੰਗਤ ਵੀ ਜਿਹੜੀ ਨਾ ਅੱਜ ਕੱਲ੍ਹ ਜਾਗਰੂਕ ਹੋਈ ਹੈ, ਸੰਗਤ ਇਸ ਬਿਲਕੁਲ ਸਾਨੂੰ ਤੇ ਜਵਾਬ ਦੇਣ ਦੀ ਜ਼ਰੂਰਤ ਨਹੀਂ ਪੈਂਦੀ, ਸੰਗਤ ਨਾਲ ਨਾਲ ਦੇਈ ਜਾਂਦੀ।
ਹੂੰ ਹਾਂਜੀ।
ਇੱਕ ਬੰਦਾ ਨਸ਼ੇ ਛਡਾਉਣ ਵਾਲਾ ਜੇਲ੍ਹ 'ਚ ਤਾਂ ਇੰਨੇ ਨਸ਼ੇ ਦੱਸਣ ਡੇ, ਪ੍ਰਸ਼ਾਸਨ ਨੂੰ ਪੁੱਛੋ ਕਿੱਥੋਂ ਨਸ਼ੇ ਆਉਣ ਡੇ।
ਹੂੰ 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 ਹਾਂ।
ਜਿੰਨੇ ਨਸ਼ਿਆਂ ਦੇ ਇਹਨਾਂ ਨੇ ਚਿੱਠੀ ਦੇ ਨਾਂ ਲਿਖੇ ਆ, ਉਹਨੇ ਜੇਲ੍ਹ 'ਚ ਹੈਗੇ ਨਸ਼ੇ?
ਹੂੰ ਹੂੰ
ਉਹ ਫਿਰ ਪ੍ਰਸ਼ਾਸਨ ਤੇ ਕਰਨ ਕਾਰਵਾਈ ਵੀ ਕਿੱਥੋਂ। ਇਹ ਤਾਂ ਇੱਕ ਸੂਈ ਨਹੀਂ ਅੰਦਰ ਜਾਣ ਦਿੰਦੇ। ਜਦੋਂ ਅਸੀਂ ਮਿਲਣ ਜਾਂਦੇ ਹਾਂ, ਅਸੀਂ ਆਪਣਾ ਪਰਸ, ਮੋਬਾਇਲ, ਕੁਛ ਇੰਨੀ ਚੀਜ਼ ਨਹੀਂ ਅੰਦਰ ਖੜ ਸਕਦੇ।
ਹੂੰ ਇਹ ਪਤਨੀ ਤੇ ਲਾ ਰਹੇ ਸੀ ਇਲਜ਼ਾਮ ਤੁਹਾਡੀ ਨੂੰਹ ਤੇ ਕਿ ਹਾਂ ਉਹ ਲੈ ਕੇ ਜਾਂਦੀ ਨਸ਼ੇ ਅੰਦਰ।
ਅੱਛਾ, ਉਹ ਨਸ਼ੇ ਲੈ ਕੇ ਜਾਂਦੀ ਤੇ ਉਹ ਫਿਰ ਪ੍ਰਸ਼ਾਸਨ ਨੂੰ ਪੁੱਛੋ ਪਤਨੀ ਨੂੰ ਕਿੱਦਾਂ ਲੰਘਾਉਂਦੇ ਨਸ਼ੇ ਲੈ ਕੇ।
ਹਾਂ। ਹੂੰ ਤਾਂ ਕੋਈ ਹਾਂ ਬਿਲਕੁਲ ਬਿਲਕੁਲ।
ਕੋਈ ਪਤਨੀ ਚਾਹੁੰਦੀ ਵੀ ਆਪਣੇ ਪਤੀ ਲਈ ਨਸ਼ਾ ਲੈ ਕੇ ਜਾਏ? ਤੁਸੀਂ ਇਹ ਦੱਸੋ ਮੈਨੂੰ।
ਹੂੰ। ਤਾਂ ਕੀ ਸੰਗਤਾਂ ਨੂੰ ਕੀ ਅਪੀਲ ਹੈ? ਤੁਸੀਂ ਦੇਖੋ ਪੰਜਾਬ ਦੇ ਵੱਖ-ਵੱਖ ਜਗ੍ਹਾ ਘੁੰਮ ਰਹੇ ਹੋ, ਸਨਮਾਨ ਵੀ ਤੁਹਾਨੂੰ ਕੀਤਾ ਜਾਂਦਾ, ਬਹੁਤ ਪਿਆਰ ਵੀ ਸੰਗਤਾਂ ਦਿੰਦੀਆਂ ਨੇ, ਤਾਂ ਕਿਸ ਤਰੀਕੇ ਨਾਲ ਸੰਗਤਾਂ ਨੂੰ ਜੁੜਨ ਤੁਹਾਡੇ ਨਾਲ, ਸਿੱਖੀ ਨਾਲ ਕਿਵੇਂ ਜੁੜਨ, ਕੀ ਸੰਦੇਸ਼ ਹੈ?
ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਾਂ ਸਾਰੀ ਸੰਗਤ ਜਿਹੜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਫੇਰ ਹੀ ਸਾਡਾ ਕੋਈ ਹੱਲ ਹੋ ਸਕਦਾ।
ਹੂੰ
ਜੇ ਅਸੀਂ ਆਪ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹੇ ਤੇ ਇਹ ਕੌਮ ਦਾ ਕੁਛ ਨਹੀਂ ਬਣਨਾ।
ਹੂੰ ਹੂੰ
ਜੇ ਆਪਾਂ ਆਪਣੀ ਕੌਮ, ਪੰਥ ਤੇ ਪੰਜਾਬ ਨੂੰ ਬਚਾਉਣਾ, ਸਾਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਪੈਣਾ ਸਾਰਿਆਂ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ Amritpal ਸਿੰਘ ਦਾ ਪਰਿਵਾਰ, ਮਾਤਾ ਪਿਤਾ ਜੀ, ਜਿਨ੍ਹਾਂ ਨੇ ਦੱਸਿਆ ਕਿ ਐਮਪੀ ਚੋਣਾਂ ਤਾਂ ਜਿੱਤੀਆਂ ਹੀ ਸੀ, ਦੂਜੇ ਪਾਸੇ ਹੁਣ ਦੂਜੀ ਤਿਆਰੀ ਜਿਹੜੀ ਤਰਨਤਾਰਨ ਦੀ ਵੀ ਕੀਤੀ ਜਾ ਰਹੀ ਹੈ। ਬਾਕੀ ਸਾਰੀਆਂ ਸੰਗਤਾਂ ਨੂੰ, ਦੂਜੇ ਪਾਸੇ ਸਿਆਸੀ ਧਿਰਾਂ ਦੇ ਲੀਡਰਾਂ ਨੂੰ ਅਪੀਲ ਕੀਤੀ ਹੈ ਕਿ ਸਾਰੇ ਇਕੱਠੇ ਹੋ ਜਾਓ, ਅਗਰ ਪੰਥ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਇਹ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਘੁੰਮ ਰਹੇ ਨੇ। ਦੂਜੇ ਪਾਸੇ ਇਹ ਵੀ ਚਰਚਾ ਛਿੜੀ ਹੋਈ ਹੈ ਕਿ ਮੁੱਖ ਮੰਤਰੀ ਬਣ ਕੇ Amritpal ਸਿੰਘ ਬਾਹਰ ਆਉਣਗੇ। ਇਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਪਰਿਵਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਇਹਨਾਂ ਨੂੰ ਬੁਲਾਇਆ ਜਾ ਰਿਹਾ, ਸਨਮਾਨਿਤ ਕੀਤਾ ਜਾ ਰਿਹਾ, ਸੰਗਤਾਂ ਨਾਲ ਜੁੜ ਵੀ ਰਹੀਆਂ ਨੇ। ਪਰ ਦੇਖਦੇ ਹਾਂ ਕਿ ਰਾਜਨੀਤੀ ਵਿੱਚ ਅੱਗੇ ਨਿਕਲਦਾ ਕੀ ਹੈ, ਕਿਉਂਕਿ ਕਾਫੀ ਕੁਛ ਦੋ ਹਜ਼ਾਰ ਸਤਾਈ ਦੇ ਵਿੱਚ ਬਦਲ ਸਕਦਾ ਹੈ। Amritpal ਸਿੰਘ ਬਾਹਰ ਵੀ ਆ ਸਕਦੇ ਨੇ, ਬਾਹਰ ਆਣ ਕੇ ਚੋਣ ਲੜਨਗੇ ਜਾਂ ਫਿਰ ਕਿਤੇ ਨਾ ਕਿਤੇ ਜੇਲ੍ਹ ਦੇ ਵਿੱਚ ਲੜਨਗੇ। ਇਸ ਤਰੀਕੇ ਦੇ ਇਸ਼ਾਰੇ ਵੀ ਜਿਹੜੇ ਦਿੱਤੇ ਗਏ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਗੁਰਤੇਜ ਸਿੰਘ।